ਜੇਕਰ ਗੱਲ ਕਰੀਏ ਸਾਡੇ ਐਨਆਰਆਈ ਭਰਾਵਾਂ ਦੀ ਤਾਂ ਉਹਨਾਂ ਨੇ ਵੀ ਸੇਵਾ ਦਾ ਹੱਥ ਅਗੇ ਵਧਾਇਆ ਜਿੱਥੇ ਦਸੀਏ ਵੀ 1 ਮਿਲੀਅਨ ਡਾਲਰ ਤੋਂ ਵੱਧ ਦੀ ਰਕਮ ਜਿਹੜੀ ਹੈ ਉਹ ਪੰਜਾਬ ਭੇਜਣ ਦਾ ਐਲਾਨ ਕੀਤਾ ਹੈ ਚੈੱਕ ਜਿਹੜਾ ਦਿੱਤਾ ਹੈ ਐਸਏਐਫ ਇੰਟਰਨੈਸ਼ਨਲ 1 ਮਿਲੀਲੀਅਨ ਡਾਲਰ 6300 ਵੀਰ ਸਾਡੇ ਬਾਹਰ ਬੈਠੇ ਉਹਨਾਂ ਨੇ ਸੇਵਾ ਜਿਸ ਤਰੀਕੇ ਨਾਲ ਭੇਜੀ ਹੈ ਤਾਂ ਕੀ ਕਹਿਣਾ ਚਾਹੀਦਾ ਜਿਹੜੀ ਰਾਸ਼ੀ ਇਕੱਠੀ ਕਰਕੇ ਉਹਨਾਂ ਨੇ ਵਿਸ਼ਵਾਸ ਕੀਤਾ ਵੀ ਸੈਫ ਇੰਟਰਨੈਸ਼ਨਲ ਸਸਤਾ ਜਿਹੜੀ ਇਹ ਸਹੀ ਤਰੀਕੇ ਨਾਲ ਲੋਕਾਂ ਤੱਕ ਸਾਡੀ ਜਿਹੜੀ ਮਦਦ ਆ ਪਹੁੰਚਾਏਗੀ ਉਹਨਾਂ ਦਾ ਧੰਨਵਾਦ ਕਰਦੇ ਆਂ। ਸਾਡੀ ਵਿਸ਼ਵਾਸ ਤੋਂ ਮੰਨਿਆ ਵੀ ਜੋ ਉਹਨਾਂ ਨੇ ਪੈਸਾ ਦਿੱਤਾ ਸਾਨੂੰ ਇਕੱਠਾ ਕਰਕੇ ਉਹ ਇੱਕ ਇੱਕ ਪੈਸਾ ਹਰ ਪੀੜਤਾ ਲਈ ਪ੍ਰੋਪਰ ਉਹਨਾਂ ਦੇ ਮੋਟੇ ਵਿਸ਼ੇ ਮੇ ਲਈ ਵਰਤੇ ਜਾਊਗਾ। ਸਰਵੇ ਕਰਕੇ ਜਿਹੜੀ ਸੇਵਾ ਤੁਹਾਡੇ ਜਿਹੜੀ ਪੰਚਾਇਤ ਜਾਨੀ ਦਾ ਸਰਵੇ ਕਿਸ ਪੱਧਰ ਤੇ ਜਾਊਗਾ? ਸਰਵੇ ਦੇਖੋ ਜੀ ਅੱਜ ਤਿੰਨ ਟੀਮਾਂ ਉੱਥੇ ਆਪਣੀਆਂ ਅਜਨਾਲੇ ਸਾਈਡ ਲੱਗੀਆਂ ਹੋਈਆਂ ਨੇ ਤੇ ਇਦਾਂ ਇਹ ਫਾਜ਼ਲ ਕਾ ਚੱਲ ਰਿਹਾ ਜੀ ਤੇ ਆਪਣੇ ਫੱਤੇ ਵਾਲਾ ਬੰਦੇ ਦੋ ਟੀਮਾਂ ਨੇ ਸਰਵੇ ਕਰ ਰਹੇ ਆ ਜਿੱਦਾਂ ਦੀ ਜਿੱਦਾਂ ਨੂੰ ਜ਼ਰੂਰਤ ਹੁੰਦੀ ਆ। ਉਹ ਸਾਰਾ ਜਿਵੇਂ ਉਹ ਕੱਲ ਗਏ ਸੀਗੇ ਕੋਹਨੇ ਵਾਲਾ ਪਿੰਡ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਤਕਰੀਬਨ ਕੋਈ ਘਰ ਹੈ ਨਹੀਂ ਦੇ ਵਿੱਚ 6 ਫੁੱਟ ਤੋਂ ਘੱਟ ਪਾਣੀ ਹੋਵੇ 5-5 ਫੁੱਟ ਉੱਚੇ ਸੀ ਲੋਕਾਂ ਦੇ ਮਕਾਨ ਪਰ 6-6 ਫੁੱਟ ਵਿੱਚ ਪਾਣੀ ਸੀ ਲੋਕਾਂ ਦੇ ਬੈੱਡ ਬਿਲਕੁਲ ਖਰਾਬ ਹੋ ਗਏ ਹੁਣ ਇੱਕ ਟਰੱਕ ਸਾਡਾ ਜਿਹੜਾ ਗੱਦਿਆਂ ਦਾ ਉਹ ਚਲਾ ਗਿਆ ਉਹਦੇ ਵਿੱਚ ਇਹ ਇਹ ਦੱਸਦਾ ਵੀ ਸਾਡੀ ਸੰਸਥਾ ਵੱਲੋਂ ਇਹ ਨਹੀਂ ਹੋਊਗਾ ਵੀ ਜੋ ਵੀ ਕੰਮ ਕਰਨਾ ਵੀ ਆਪਾਂ ਇੱਕ ਉਹਦੀ ਕੁਆਂਟੀਟੀ ਕਰ ਲਈ ਵੀ ਗੱਦੇ ਜਿਵੇਂ ਆਮ ਹੌ ਹਾਰ ਗੱਦੇ ਆਉਂਦੇ ਆਪਾਂ ਉਹ ਦੇਤੇ ਪਰਪਰ ਜਿਹੜੇ ਵਧੀਆ ਗੱਦੇ ਸਾਡੇ ਅਸੀਂ ਆਪਦੇ ਥੱਲੇ ਵਿਛਾਉਣੇ ਆ ਉਦਾਂ ਦੇ ਗੱਦੇ ਅਜ ਇੱਕ ਟਰੱਕ ਚਲਾ ਗਿਆ ਉਥੇ ਜਿਹੜੇ ਮਕਾਨ ਨੇ ਕੱਲ ਸਰਵੇ ਦੇ ਵਿੱਚ ਚਾਰ ਮਕਾਨ ਫਾਈਨਲ ਹੋ ਗਏ ਸੀ ਉਹ ਉਹ ਸਿਸਟਮ ਸਾਡਾ ਇਦਾਂ ਵਾ ਵੀ ਲੋਕਾਂ ਕੋਲੇ ਸੰਸਥਾਾਂ ਕੋਲ ਇਹ ਕਹਿੰਦੇ ਆਉਂਦੀਆਂ ਨੇ ਲੋਕ ਵਿਸ਼ਵਾਸ ਨਹੀਂ ਕਰਦੇ ਵੀ ਸੰਸਥਾ ਆਉਂਦੀ ਉਹ ਕਹਿੰਦੇ ਅਸੀਂ ਕੰਮ ਮਕਾਨ ਬਣਾਵਾਂਗੇ ਆ ਦੇਵਾਂਗੇ ਪਰ ਬਾਅਦ ਚ ਕੋਈ ਆਉਂਦਾ ਨਹੀਂ ਜਿਹੜਾ ਮਕਾਨ ਫਾਈਨਲ ਕਰਦਾ ਉਸ ਮਕਾਨ ਤੇ ਬੋਰਡ ਲੱਗ ਜਾਣਾ ਵੀ ਇਹ ਮਕਾਨ ਦੀ ਸੇਵਾ ਜਿਹੜੀ ਉਸ ਇੰਟਰਨੈਟ ਵੱਲੋਂ ਕੀਤੀ ਜਾਊਗੀ ਉਹ ਮਕਾਨ ਆ ਜਿਹੜੇ ਉਹ ਬਣ ਗਏ ਜੋ ਪੰਜਾਬ ਦੇ ਇਸ ਸਮੇਂ ਹਾਲਾਤ ਨੇ ਤੁਸੀਂ ਸਭ ਉਸ ਤੋਂ ਜਾਣੋ ਹੋ ਵੀ ਕਿਸ ਤਰੀਕੇ ਨਾਲ ਪੰਜਾਬ ਹੜਾ ਨਾਲ ਜੂਝਿਆ ਪਿਆ ਤੇ ਉੱਥੇ ਹੀ ਜੇਕਰ ਗੱਲ ਕਰੀਏ ਪੰਜਾਬੀ ਇੰਡਸਟਰੀ ਦੀਆਂ ਜਾਂ ਐਨ ਜੀਓਜ਼ ਦੀ ਤਾਂ ਉੱਥੇ ਵੱਧ ਚੜ ਕੇ ਸੇਵਾ ਕਰਦੀਆਂ ਪਈਆਂ ਨੇ ਤੇ ਜਿਹੜੀ ਹੈ ਉਹ ਜਿਹੜੇ ਲੋਕ ਉਸ ਸਮੇਂ ਫਸੇ ਹੋਏ ਨੇ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਤਾਂ ਉੱਥੇ ਜੇਕਰ ਗੱਲ ਕਰੀਏ ਸਾਡੇ ਐਨ ਆਰ ਆਈ ਭਰਾਵਾਂ ਦੀ ਤਾਂ ਉਹਨਾਂ ਨੇ ਵੀ ਸੇਵਾ ਦਾ ਹੱਥ ਅੱਗੇ ਵਧਾਇਆ ਜਿੱਥੇ ਦੱਸੀਏ ਵੀ 1 ਮਿਲੀਅਨ ਡਾਲਰ ਤੋਂ ਵੱਧ ਦੀ ਰਕਮ ਜਿਹੜੀ ਹੈ ਉਹ ਪੰਜਾਬ ਭੇਜਣ ਦਾ ਐਲਾਨ ਕੀਤਾ ਹੈ ਚੈੱਕ ਜਿਹੜਾ ਦਿੱਤਾ ਹੈ ਐਸ ਐਫ ਇੰਟਰਨੈਸ਼ਨਲ ਸਾਡੇ ਦਾ ਬਾਈ ਜੇ ਸਿੰਘ ਜੀ ਮੌਜੂਦ ਨੇ ਗੱਲਬਾਤ ਕਰਦੇ ਆ ਸੱਚ ਕਰ ਵੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਭਾਈ ਜੀ ਕਿਸ ਤਰੀਕੇ ਨਾਲ ਦੇਖਦੇ ਆ ਵੀ ਜੋ ਇਸ ਸਮੇਂ ਪੰਜਾਬ ਵਿੱਚ ਹਾਲਾਤ ਨੇ ਤੇ ਜਿਹੜੇ ਵੀਰ ਸਾਡੇ ਬਾਹਰ ਬੈਠੇ ਉਹਨਾਂ ਨੇ ਸੇਵਾ ਜਿਸ ਤਰੀਕੇ ਨਾਲ ਪੇਜੀਆ ਤਾਂ ਕੀ ਕਹਿਣਾ ਚਾਹੂੰਗਾ ਕੁਝ ਪਹਿਲਾਂ ਤਾਂ ਅਸੀਂ ਉਹਨਾਂ ਵੀਰਾਂ ਦਾ ਔਰ ਰੈੱਡ ਐਫ ਐਮ ਦਾ ਜਿਨ੍ਹਾਂ ਨੇ ਇਹ ਇਦਾਂ ਵੱਡਾ ਉਪਰਾਲਾ ਕੀਤਾ ਤੇ ਜਿਹੜੀ ਰਾਸ਼ੀ ਇਕੱਠੀ ਕਰਕੇ ਉਹਨਾਂ ਨੇ ਵਿਸ਼ਵਾਸ ਕੀਤਾ ਵੀ ਸੈਫ ਇੰਟਰਨੈਸ਼ਨਲ ਸਸਤਾ ਜਿਹੜੀ ਇਹ ਸਹੀ ਤਰੀਕੇ ਨਾਲ ਲੋਕਾਂ ਤੱਕ ਸਾਡੀ ਜਿਹੜੀ ਮਦਦ ਆ ਪਹੁੰਚਾਏਗੀ ਉਹਨਾਂ ਦਾ ਧੰਨਵਾਦ ਕਰਦੇ ਆਂ ਤੇ ਵਾਕੀ ਵਿਸ਼ਵਾਸ ਤੋਂ ਮੰਨਿਆ ਵੀ ਜੋ ਉਹਨਾਂ ਨੇ ਪੈਸਾ ਦਿੱਤਾ ਸਾਨੂੰ ਇਕੱਠਾ ਕਰਕੇ ਉਹ ਇੱਕ ਇੱਕ ਪੈਸਾ ਹੜ ਪੀੜਦਾ ਲਈ ਪ੍ਰੋਪਰ ਉਹਨਾਂ ਦੇ ਮੋਟੇ ਵਿਸ਼ੇ ਮੇ ਲਈ ਵਰਤੇ ਜਾਊਗਾ ਜੇਕਰ ਗੱਲ ਕਰੀਏ ਸੈਫ ਫਿਟਨੇਸ ਦੀ ਤਾਂ ਜਿਸ ਤਰੀਕੇ ਨਾਲ 2011 ਤੋਂ ਇਹ ਸੰਸਥਾ ਸ਼ੁਰੂ ਹੋਈ ਹੋਈ ਹੈ ਤੇ ਸੇਵਾ ਜਿਹੜੀ ਲਗਾਤਾਰ ਕਰ ਰਹੀ ਹੈ ਤੇ ਜਿਸ ਤਰੀਕੇ ਨਾਲ 2019 ਚ ਵੀ ਸੇਵਾ ਕੀਤੀ ਸੀ ਤਾਂ ਇਸ ਵਾਰੀ 2025 ਚ ਕਿਹੜੀ ਸੇਵਾ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਉਹਦੇ ਬਾਰੇ ਵੀ ਕੁਝ ਜਾਣਕਾਰੀ ਉਹਦੇ ਵਿੱਚ ਇਦਾਂ ਜੀ ਤਕਰੀਬਨ ਪਹਿਲਾਂ ਕਸ਼ਮੀਰ ਦੇ ਫਲੱਡ ਆਏ ਸੀ ਉਦੋਂ ਵੀ 2014 ਚ ਵੀ ਮਤਲਬ ਸੇਵਾਗੀ ਦੀ ਸੰਸਥਾ ਨੇ ਉਹ ਉਹਦੇ ਵਿੱਚ ਹੁਣ ਇਦਾਂ ਕਰਿਆ ਵੀ ਜਿਵੇਂ ਆ ਆਮ ਹੁਣ ਲੋਕਾਂ ਦੀ ਵੀਡੀਓ ਆਈ ਸੀ ਵੀਡੀਓ ਪਾਈਆਂ ਨੇ ਵੀ ਜਿਹੜਾ ਪੰਜਾਬ ਆ ਦੇਖੋ ਇਹ ਬੜਾ ਹੈਲਪਫੁਲ ਸੂਬਾ ਹੈ ਨਾ ਕੋਦੋਂ ਨੇ ਮੜ ਜਾ ਕੋਈ ਪ੍ਰੋਬਲਮ ਆਉਂਦੀ ਆ ਤਾਂ ਹਰ ਬੰਦਾ ਚਾਹੇ ਉਹਦੇ ਕੋਲੇ ਕੁਝ ਹੈ ਨਹੀਂ ਜਿੰਨੀ ਉਹ ਹੈਲਪ ਕਰ ਸਕਦਾ ਆਪਦੇ ਵੱਲੋਂ ਸੇਵਾ ਕਰਦਾ ਉਹ ਗੱਲ ਕਰੀਏ ਰਸ਼ਦ ਦੀ ਤਾਂ ਅਸੀਂ ਪਹਿਲਾਂ ਫੱਤੇ ਵਾਲਾ ਬੰਦ ਤੇ ਮੈਡੀਕਲ ਕੈਂਪ ਸ਼ੁਰੂ ਕੀਤਾ ਸੀਗਾ ਕਿਉਂਕਿ ਪਹਿਲਾਂ ਫਸਟ ਡੇਟ ਦਾ ਇਹੀ ਆਪਾਂ ਲੋਡ ਹੁੰਦੀ ਆ ਪਰ ਸਿਸਟਮ ਵਿੱਚ ਹੀ ਲੋਕ ਟਰਾਲੀਆਂ ਭਰ ਕੇ ਉਸੇ ਦਿਨ ਰਾਸ਼ਨ ਦੀਆਂ ਦਰ ਪਰ ਹੈ ਨਾ ਉਹਦੇ ਵਿੱਚ ਵੀ ਕੀ ਹੁੰਦਾ ਜਿਹੜੇ ਅੰਦਰ ਲੋਡ ਬੰਦ ਬੰਦੇ ਨੇ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ ਤੇ ਜੋ ਅਸੀਂ ਹੁਣ ਤੱਕ ਤਜਰਬਾ ਕੀਤਾ ਨਾ ਇਹਦੇ ਵਿੱਚ ਉਹ ਲੋਕਾਂ ਨੂੰ ਅਪੀਲ ਵੀ ਕਰਦੇ ਰਹੇ ਹੁਣ ਵੀ ਅਪੀਲ ਕਰਦੇ ਆ ਵੀ ਜਿਹੜਾ ਰਾਸ਼ਨ ਆ ਉਹ ਬਹੁਤ ਉੱਥੇ ਬੇਅਦਬੀ ਹੁੰਦੀ ਆ ਜਿਵੇਂ ਹੁਣ ਕੱਲ ਅਸੀਂ ਗਏ ਆ ਕੋਨੇ ਵਾਲੇ ਪਿੰਡ ਦੇ ਵਿੱਚ ਤਾਂ ਉਹ ਪਿੰਡ ਦੇ ਵਿੱਚ ਤਾਂ ਪਹੁੰਚਣਾ ਹੀ ਬੜਾ ਮੁਸ਼ਕਲ ਆ ਲੋਕ ਰਾਸ਼ਨ ਲੈ ਕੇ ਜਾਂਦੇ ਆ ਉੱਥੇ ਪਹੁੰਚ ਨਹੀਂ ਹੁੰਦਾ ਤਾਂ ਫਿਰ ਉਹ ਰਾਹ ਦੇ ਵਿੱਚ ਜਿਵੇਂ ਕੱਲ بارش ਦੇ ਵਿੱਚ ਤੂੜੀਆਂ ਟਰਾਲੀਆਂ ਸੜਕਾਂ ਤੇ ਲਾਈਆਂ ਪਈਆਂ ਸੀ ਅਸੀਂ ਵੀਡੀਓ ਬਣਾ ਕੇ ਕੱਲ ਵੀ ਪਾਈ ਆ ਉਹ ਟਰਾਲੀਆਂ ਮੀਂਹ ਪੈਂਦਾ ਤੂੜੀ ਪਾਣੀ ਦੇ ਵਿੱਚ ਰੁੜੀ ਜਾਂਦੀ ਆ ਦੇਖੋ ਲੋਕਾਂ ਨੇ ਆਪਦੇ ਅੰਦਰ ਤੂੜੀ ਜਿਹੜੀ ਸੰਭੀ ਉਹ ਕੱਢ-ਕੱਢ ਕੇ ਦਿੱਤੀ ਆ ਆਪਦੇ ਡੰਗਰਾਂ ਦੀ ਵੀ ਨਹੀਂ ਸਾਡੀ ਇਹ ਲੋਕਾਂ ਤੱਕ ਹਾਲੇ ਪਹੁੰਚ ਜਵੇ ਨਾ ਇਹ ਦੁਬਾਰਾ ਵੀ ਅਸੀਂ ਅਪੀਲ ਕਰਾਂਗੇ ਵੀ ਇਹਨੂੰ ਕੱਲ ਵੀ ਉਹ ਬਜ਼ੁਰਗਾਂ ਨਾਲ ਗੱਲ ਹੋਈ ਉਹ ਕਹਿੰਦੇ ਸਾਨੂੰ ਕੱਢੋ-ਕੱਢ ਵੀ ਦਿਨ ਅਜੇ ਲੋੜ ਨਹੀਂ ਕਿਉਂਕਿ ਸਾਡੇ ਡੰਗਰੀ ਨਹੀਂ ਘਰ ਹੈਗੇ ਫਿਰ ਜੇ ਡੰਗਰ ਹੀ ਲਿਆਉਣ ਤੇ ਉਡੰਗਰ ਘਰੇ ਆਉਣਗੇ ਬੰਨਾਂਗੇ ਹੜ ਕੋਈ ਜਗਾ ਰੱਖਣ ਦੀ ਹੋਗੀ ਤਾਂ ਫਿਰ ਅਸੀਂ ਸਮਾਨ ਰੱਖਾਂਗੇ ਬਿਲਕੁਲ ਦੇਖਦੇ ਆ ਜਿਸ ਤਰੀਕੇ ਨਾਲ ਰਾਸ਼ਨ ਉਥੇ ਐਨ ਐਕਸੈਸਿਵ ਅਮਾਉਂਟ ਦੇ ਵਿੱਚ ਪਹੁੰਚਦਾ ਹੈ ਭੈ ਜਿਹੜਾ ਰਾਸ਼ਨ ਖਰਾਬ ਵੀ ਹੋ ਰਿਹਾ ਪਰ ਉਥੇ ਜੇਕਰ ਸੈਫ ਇੰਟਰਨੈਸ਼ਨਲ ਦੀ ਗੱਲ ਕਰੀਏ ਤਾਂ ਗੋਡਾਊਨਸ ਬਣੇ ਹੋਏ ਨੇ ਜਿਹੜਾ ਕਿਸੇ ਨੂੰ ਲੋਡ ਹੈ ਜਿੱਦਾਂ ਤੁਹਾਨੂੰ ਪਤਾ ਲੱਗਦਾ ਤਾਂ ਉਥੇ ਉਹ ਪਹੁੰਚਾਇਆ ਜਾਂਦਾ ਤਾਂ ਉਹ ਸਭ ਕੁਝ ਕਿਸ ਤਰੀਕੇ ਨਾਲ ਮੈਨੇਜ ਹੋ ਰਿਹਾ ਉਥੇ ਉਥੇ ਜਾਇਆ ਜੀ ਹੁਣ ਅੱਜ ਮੇਰੇ ਹੁਣ ਅਮਰ ਸਿੰਘ ਨਾਲ ਗੱਲ ਉਥੇ ਹੋਈ ਆ ਸਾਡਾ ਜਿਹੜਾ ਉਥੇ ਬਿਊਰੋਸ ਜੀ ਬਣਾਇਆ ਸੀਗਾ ਲੋਕਾਂ ਨੂੰ ਅਪੀਲ ਕੀਤੀ ਵੀ ਜਿਹਨੂੰ ਕਿਸੇ ਨੂੰ ਲੋੜ ਆ ਉਹ ਇੱਥੇ ਆ ਕੇ ਲਿਖਾ ਸਕਦਾ ਉਹਨਾਂ ਦੇ ਘਰ ਪਹੁੰਚਦਾ ਹੋਊਗਾ ਔਰ ਜੇ ਕਿਸੇ ਕੋਲੇ ਫਾਲਤੂ ਹੈਗਾ ਤਾਂ ਉਹ ਇੱਥੇ ਉਹ ਰੱਖ ਸਕਦਾ ਜੇ ਕਿਸੇ ਬਲੰਟੀਅਰ ਨੇ ਨਾਲ ਸੇਵਾ ਕਰਨੀ ਆ ਤਾਂ ਸਾਨੂੰ ਬਲੰਟੀਅਰਾਂ ਦੀ ਬਹੁਤ ਲੋੜ ਆ ਨਾਲ ਜਾ ਕੇ ਤੁਹਾਡੇ ਉਹ ਸੇਵਾ ਕਰ ਸਕਦੇ ਹੁਣ ਅੱਜ ਉਹ ਅਮਰ ਸਿੰਘ ਦੀ ਟੀਮ ਜਿਹੜੀ ਗਈ ਆ ਉੱਥੇ ਪਾਣੀ ਦੇ ਵਿੱਚ ਵੀ ਉਹ ਅੱਜ ਪੈਦਲ ਗਏ ਨੇ ਅੱਜ ਹੁਣੇ ਹੀ ਗੱਲ ਹੋਈ ਮੇਰੀ ਉਹ ਕਹਿੰਦੇ ਉਹਨਾਂ ਨੂੰ ਚਾਰੇ ਦੀ ਲੋੜ ਆ ਤਾਂ ਉਹ ਸਾਰੇ ਲਿਖਾ ਗਏ ਸੀ ਉੱਥੇ ਅੱਜ ਉਹ ਚਾਰਾ ਦੇਣ ਗਏ ਉਹਨਾਂ ਦੇ ਘਰਾਂ 'ਚ ਪਰ ਜਿੱਥੇ ਦੇਖਿਏ ਕਈ ਅਜੀਨਾ ਕੋਲ ਭਰਿਆ ਹੋਇਆ ਉਹ ਹੋਰ ਭਰਨ ਲੱਗੇ ਹੋਏ ਨੇ ਉਹ ਉਹਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ ਜਾ ਰਿਹਾ ਦੇਖੋ ਉਹਦੇ ਵਿੱਚ ਲੋਕਾਂ ਨੂੰ ਵੈਸੇ ਉਹ ਉਹਨਾਂ ਦੀ ਗਲਤੀ ਨਹੀਂ ਨਾ ਉਹ ਤਾਂ ਸਾਡੇ ਜਿਹੜੇ ਲੋਕ ਲੈ ਕੇ ਜਾਂਦੇ ਆ ਅਸੀਂ ਉਹਨਾਂ ਨੂੰ ਹੀ ਕਹਾਂਗੇ ਵੀ ਉਹ ਇਦਾਂ ਨਾ ਲੈ ਕੇ ਜਾਣ ਹੁਣ ਵੀ ਕਹਿੰਦੇ ਆ ਵੀ ਕਿਉਂਕਿ ਜਦੋਂ ਹੁਣ ਉਹਨਾਂ ਨੂੰ ਜ਼ਰੂਰ ਤੇ ਪੈਣੀ ਆ ਲੋਕਾਂ ਨੇ ਮੁੜ ਘਰਾਂ ਚ ਆਪਦੇ ਮੁੜਨਾ ਫਿਰ ਉਹਨਾਂ ਕੋਲ ਰਸਮ ਨਹੀਂ ਹੋਣਾ ਤੇ ਨਾ ਉਹਨਾਂ ਕੋਲ ਵੀ ਚਾਰਾ ਹੋਣਾ ਕਿਉਂਕਿ ਜਿਹੜੀ ਜ਼ਮੀਨ ਆ ਉਹਨਾਂ ਦੀ ਉਹਦਾ 4-4 ਫੁੱਟ 5-5 ਫੁੱਟ ਰੇਤਾ ਵਿੱਚ ਆ ਗਿਆ ਉਹਨਾਂ ਦਾ ਇੰਨੀ ਸਦੀ ਉਹ ਦੋ ਇੱਕ ਮਹੀਨੇ ਦੋ ਮਹੀਨੇ ਦੇ ਵਿੱਚ ਉਹ ਬੱਧਰ ਹੋਣੀ ਆ ਫਿਰ ਇਹ ਵੀ ਹਰਾ-ਜਾਰਾ ਬੀਜਣਗੇ ਕਦੋਂ ਆਣਾ ਘੱਟੋ-ਘੱਟ 6 ਮਹੀਨੇ ਉਹਨਾਂ ਨੂੰ ਇਹ ਜ਼ਰੂਰਤਾ ਹਰੇ-ਜਾਰੇ ਦੀ ਹੈ ਨਾ ਜਾਂ ਜਿਹੜੀ ਫੀਡ ਦੇਣੀ ਆ ਆਪਾਂ ਆਪਣੇ ਕੋਲੇ ਹੁਣ ਉੱਥੇ ਸਾਰਾ ਅਵੇਲੇਬਲ ਹੈਗਾ ਜਿਹਨੂੰ ਹੁਣ ਜਿੰਨੀ ਕਿ ਲੋੜ ਪੈਂਦੀ ਉਹਨਾਂ ਨੂੰ ਦੇ ਕੇ ਆਉਨੇ ਆ ਲੋਕਾਂ ਨੂੰ ਹਮ ਬਾਰ-ਬਾਰ ਅਪੀਲ ਕਰਦੇ ਆ ਵੀ ਇਦਾਂ ਨਾ ਕਰੋ ਪ੍ਰੋਪਰ ਲੋਕਾਂ ਦੇ ਹੱਥਾਂ ਦੇ ਵਿੱਚ ਦੇ ਕੇ ਆਓ ਜਿਨਾਂ ਨੂੰ ਲੋੜ ਆ ਪਰ ਉਹ ਮੈਂ ਤਾਂ ਕਿਉਂਕ ਫਾਇਦਾ ਦਨ ਬੇਟ ਕਰਕੇ ਲੋਕ ਆਪਣੇ ਘਰਾਂ ਡੰਗਰ ਲੈ ਆਉਣਗੇ ਲੋਕਾਂ ਦੇ ਬੰਨਾਂ ਦੇ ਡੰਗਰ ਖੜੇ ਨੇ ਬਾਹਰ ਇਸ ਕਰਕੇ ਉਹ ਅਪੀਲ ਆ ਲੋਕਾਂ ਨੂੰ ਤੇ ਸਰਵੇ ਕਿਸ ਪੱਧਰ ਤੇ ਚੱਲਦਾ ਵਾ ਕਿਉਂਕਿ ਜਿਹੜਾ ਹੁਣ ਸਮਾਂ ਜਦੋਂ ਪਾਣੀ ਵਾਪਸ ਮੁੜ ਜਾ ਰਿਹਾ ਤਾਂ ਸਰਵੇ ਕਰਕੇ ਜਿਹੜੀ ਸੇਵਾ ਤੁਹਾਡੇ ਜਿਹੜੀ ਪਹੁੰਚਾਈ ਜਾਣੀ ਤਾਂ ਸਰਵੇ ਕਿਸ ਪੱਧਰ ਤੇ ਚੱਲਦਾ ਸਰਵੇ ਦੇਖੋ ਜੀ ਅੱਜ ਤਿੰਨ ਟੀਮਾਂ ਉੱਥੇ ਆਪਣੀਆਂ ਅਜਨਾਲੇ ਸਾਈਡ ਲੱਗੀਆਂ ਹੋਈਆਂ ਨੇ ਤੇ ਇਦਾਂ ਹੀ ਫਾਜ਼ਿਲਕਾ ਚੱਲ ਰਿਹਾ ਜੀ ਤੇ ਆਪਣੇ ਫੱਤੇ ਵਾਲਾ ਬੰਨ ਤੇ ਦੋ ਟੀਮਾਂ ਨੇ ਸਰਵੇ ਕਰ ਰਹੇ ਆ ਜਿੱਦਾਂ ਦੀ ਜਿੰਦਾਂ ਨੂੰ ਜ਼ਰੂਰਤ ਹੁੰਦੀ ਆ ਉਹ ਸਾਰਾ ਜਿਵੇਂ ਅਸੀਂ ਕੱਲ ਗਏ ਸੀਗੇ ਕੋਹਨੇ ਵਾਲਾ ਪਿੰਡ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਉਸ ਪਿੰਡ ਦੇ ਵਿੱਚ ਤਕਰੀਬਨ ਕੋਈ ਘਰ ਹੈ ਨਹੀਂ ਦੇ ਵਿੱਚ 6 ਫੁੱਟ ਤੋਂ ਘੱਟ ਪਾਣੀ ਹੋਵੇ 5-5 ਫੁੱਟ ਉੱਚੇ ਸੀ ਲੋਕਾਂ ਦੇ ਮਕਾਨ ਪਰ 6-6 ਫੁੱਟ ਵਿੱਚ ਪਾਣੀ ਸੀ ਲੋਕਾਂ ਦੇ ਬੈੱਡ ਬਿਲਕੁਲ ਖਰਾਬ ਹੋ ਗਏ ਹੁਣ ਇੱਕ ਟਰੱਕ ਸਾਡਾ ਜਿਹੜਾ ਗੱਦਿਆਂ ਦਾ ਉਹ ਚਲਾ ਗਿਆ ਉਹਦੇ ਬਜਾਏ ਇਹ ਇਹ ਦੱਸਦਾ ਵੀ ਸਾਡੀ ਸੰਸਥਾ ਵੱਲੋਂ ਇਹ ਨਹੀਂ ਹੋਊਗਾ ਵੀ ਜੋ ਵੀ ਕੰਮ ਕਰਨਾ ਵੀ ਆਪਾਂ ਇੱਕ ਉਹਦੀ ਕੁਆਂਟੀਟੀ ਕਰ ਲਈ ਵੀ ਗੱਦੇ ਆ ਜਿਵੇਂ ਆਮ ਹਾਰਡ ਗੱਦੇ ਆਉਂਦੇ ਆਪਾਂ ਉਹ ਦੇਤੇ ਪਰਪਰ ਜਿਹੜੇ ਵਧੀਆ ਗੱਦੇ ਸਾਡੇ ਅਸੀਂ ਆਪਦੇ ਥੱਲੇ ਵਿਛਾਉਣੇ ਆ ਉਦਾਂ ਦੇ ਗੱਦੇ ਅੱਜ ਇੱਕ ਟਰੱਕ ਚਲਾ ਗਿਆ ਉਥੇ ਕੱਲ ਤੋਂ ਜਿਹੜਾ ਹੈਗਾ ਉਹ ਲੋਕਾਂ ਨੂੰ ਜਿੰਨੇ ਜਿੰਨੇ ਲੋਕ ਨਹੀਂ ਕਿਉਂਕਿ ਕੱਪੜਿਆਂ ਨਾਲ ਸਾਰੇ ਖਤਮ ਹੋ ਗਏ ਆ ਬੈੱਡ ਖਰਾਬ ਹੋ ਗਏ ਜੋ ਜੋ ਲੋੜਾਂ ਨੇ ਉਹ ਦੇਵਾਂਗੇ ਤੇ ਜਿਹੜੇ ਮਕਾਨ ਨੇ ਕੱਲ ਸਰਵੇ ਦੇ ਵਿੱਚ ਚਾਰ ਮਕਾਨ ਫਾਈਨਲ ਹੋ ਗਏ ਸੀ ਉਹ ਉਸ ਸਿਸਟਮ ਸਾਡਾ ਇਦਾਂ ਵਾ ਵੀ ਲੋਕਾਂ ਕੋਲੇ ਸੰਸਥਾਾਂ ਬਹੁਤ ਆਉਂਦੀਆਂ ਨੇ ਲੋਕ ਵਿਸ਼ਵਾਸ ਨਹੀਂ ਕਰਦੇ ਵੀ ਸੰਸਥਾ ਆਉਂਦੀ ਉਹ ਕਹਿੰਦੇ ਅਸੀਂ ਕੰਮ ਮਕਾਨ ਬਣਾਵਾਂਗੇ ਆ ਦੇਵਾਂਗੇ ਪਰ ਬਾਅਦ ਚ ਕੋਈ ਆਉਂਦਾ ਨਹੀਂ ਲੋਕ ਫੋਟੋਆਂ ਅੱਗੇ ਮੁੜ ਜਾਂਦੇ ਆ ਪਰ ਸੈਬ ਦੀ ਟੀਮ ਵੱਲੋਂ ਇਦਾਂ ਦਾ ਕੁਝ ਨਹੀਂ ਜਿਹੜਾ ਮਕਾਨ ਫਾਈਨਲ ਕਰਦਾ ਉਸ ਮਕਾਨ ਤੇ ਬੋਰਡ ਲੱਗ ਜਾਣਾ ਵੀ ਇਹ ਮਕਾਨ ਦੀ ਸੇਵਾ ਜਿਹੜੀ ਉਸ ਸੈਬ ਇੰਟਰਨੈਸ਼ਨਲ ਵੱਲੋਂ ਕੀਤੀ ਜਾਊਗੀ ਉਹ ਮਕਾਨ ਆ ਜਿਹੜੇ ਉਹ ਬਣ ਗਏ ਜਿਹੜੀ ਫੰਡਿੰਗ ਜਿਹੜੀ ਬਾਹਰੋਂ ਆਈ ਆ ਤਾਂ ਉਹ ਕਿਸ ਤਰੀਕੇ ਨਾਲ ਸਾਰੀ ਸਵਰਤੋਂ ਦੇ ਵਿੱਚ ਆਏਗੀ ਕਿਉਂਕਿ ਹੁਣ ਉਹ ਸਮਾਂ ਹੈ ਜਦੋਂ ਅਸਲ 'ਚ ਪੰਜਾਬ ਨੂੰ ਪੰਜਾਬ ਦੀ ਲੋੜ ਹੈ ਜਿਹੜਾ ਜਿਸ ਤਰੀਕੇ ਨਾਲ ਹਾਂ ਜੇ ਬਾਹਰਲੇ ਭਾਈਚਾਰੇ ਦੀ ਗੱਲ ਕੀਤੀ ਉਹਨਾਂ ਨੇ ਉਪਰਾਲਾ ਕੀਤਾ ਸੇਵਾ ਇੱਥੇ ਭੇਜੀ ਹੈ ਤਾਂ ਉਹ ਸੇਵਾ ਇੱਥੇ ਕਿਸ ਤਰੀਕੇ ਨਾਲ ਲੱਗੇਗੀ ਸਾਰੀ ਦੇਖੋ ਜੀ ਉਹ ਸੈਪ ਐਂਟਨਲ ਦੀ ਟੀਮ ਜਿਹੜੀ ਉਹ ਇੱਥੇ ਅਗਲੇ ਵੀਕ ਦੇ ਵਿੱਚ ਇੱਥੇ ਆ ਜਾਣੀ ਆ ਉਹ ਟੀਮ ਆਉਗੀ ਉਹ ਟੀਮ ਦੇ ਨਾਲ ਅਸੀਂ ਤਾਂ ਦੇਖੋ ਸਰਵੇ ਕਰਕੇ ਸਾਰਾ ਇੱਕ ਪਲੇਟਫਾਰਮ ਤਿਆਰ ਕਰ ਲਿਆ ਵੀ ਆ ਇੱਥੇ ਕੰਮ ਹੋਣ ਵਾਲੇ ਨੇ ਉਹ ਟੀਮ ਆਉਗੀ ਉਹ ਟੀਮ ਨਾਲ ਰਲ ਕੇ ਜਿਹੜੀ ਸਾਡੀ ਟੀਮ ਆ ਉਹ ਕੰਮ ਕਰੂਗੀ ਜੀ ਪ੍ਰੋਪਰ ਲੋਕਾਂ ਤੱਕ ਜਿਹੜਾ ਉਹ ਪੈਸਾ ਵੈਸਾ ਲੋਕਾਂ ਤੱਕ ਪਹੁੰਚੂਗਾ ਬਿਲਕੁਲ ਜਿਸ ਤਰੀਕੇ ਨਾਲ ਤੁਹਾਡੇ ਕੰਮ ਕਰਨ ਦੇ ਤਰੀਕੇ ਦੇਖਿਆ ਜਿੱਥੇ ਲੋਕ ਜੇ ਕਿੜੀਆਂ ਕਿੜੀਆਂ ਐਨ ਜੀਓਜ਼ ਵਗੈਰਾ ਨੇ ਦਾਅਵੇ ਕਰਦੇ ਨੇ ਅਸੀਂ ਇਦਾਂ ਕਰ ਦਾਂਗੇ ਤਾਂ ਉਹ ਮੈਂ ਦੇਖਿਆ ਤੁਹਾਡੇ ਵਿੱਚ ਨਹੀਂ ਆ ਤੁਸੀਂ ਪ੍ਰੋਪਰ ਤਰੀਕੇ ਨਾਲ ਪਹਿਲਾਂ ਉਸ ਦਾ ਸਾਰਾ ਸਰਵੇ ਕੰਡਕਟ ਕਰਵਾਉਣ ਦੀ ਇਸੇ ਮੈਂ ਜਿਹੜੀ ਕੋਸ਼ਿਸ਼ ਚੱਲਦੀ ਪਈ ਹੈ ਉਸ ਤੋਂ ਬਾਅਦ ਜਿਹੜੀ ਸੇਵਾ ਸ਼ੁਰੂ ਹੋਏਗੀ ਉਹ ਦੇਖੋ ਜੀ ਕੰਮ ਦਾ ਸੰਸਥਾ ਬਹੁਤ ਦੇਰ ਤੋਂ ਕਰਦੀ ਆ ਅਸੀਂ ਅੱਜ ਤੱਕ ਇਸ ਚੈਨਲ ਕੋਲੇ ਸਾਡੀ ਸੰਸਥਾ ਨਹੀਂ ਆਈ ਹੋ ਚੈਨਲ ਨੇ ਇੱਕਦੋ ਤੁਸੀਂ ਅਪਰੋਚ ਕਰ ਲਈ ਵੀ ਚਲੋ ਜੀ ਤੁਸੀਂ ਇੰਨਾ ਕੰਮ ਕਰ ਰਹੇ ਹੋ ਪਰ ਕਿਸੇ ਚੈਨਲ ਕੋਲੇ ਅਸੀਂ ਨਹੀਂ ਗਏ ਵੀ ਜਾਨੂੰ ਅੱਗੇ ਤੁਸੀਂ ਸਾਡੀ ਜਿਹੜੀ ਹੈਗੀ ਆ ਲੋਕਾਂ ਤੱਕ ਇਹ ਗੱਲ ਪਹੁੰਚਾਓ ਪਰ ਹੁਣ ਜਦੋਂ ਜ਼ਰੂਰਤ ਆ ਲੋਕਾਂ ਨੇ ਸਾਨੂੰ ਪੈਸਾ ਦਿੱਤਾ ਤਾਂ ਉਹ ਪੈਸਾ ਜਿਹੜਾ ਹੈਗਾ ਤਰੀਕੇ ਨਾਲ ਲੱਗਣਾ ਇਹ ਇਦਾਂ ਨਹੀਂ ਵੀ ਸੰਸਥਾ ਆਪਾਂ 10 ਦਿਨ ਕੰਮ ਕਰਿਆ ਉਸ ਤੋਂ ਬਾਅਦ ਸੰਸਥਾ ਦੇ ਘਰ ਆ ਗਈ ਇਹ ਅੱਜ ਵੀ ਸੰਸਥਾ ਜਿੱਥੇ ਤੇ ਸਾਡੇ ਮਤਲਬ ਬੇਅਰਸ ਬਣੇ ਹੋਏ ਨੇ ਉੱਥੇ ਬੈਠੀ ਆ ਅੱਜ ਤੋਂ ਮਹੀਨੇ ਬਾਅਦ ਵੀ ਉੱਥੇ ਹੋਣਗੇ ਜਿੰਨਾ ਚਿਰ ਲੋਕਾਂ ਦਾ ਮੋੜ ਵਿਸੇ ਮਾਰੀ ਹੁੰਦਾ ਹੈ ਸੰਸਥਾ ਕੰਮ ਕਰੂਗੀ ਤੁਸੀਂ ਕਹੇ ਸੀ ਜਦ ਤੱਕ ਲੋਕ ਆਪ ਨਹੀਂ ਹੱਥ ਖੜੇ ਕਰ ਦੇਣਗੇ ਕਿ ਵੀ ਬਸ ਬਹੁਤ ਹੈ ਸਾਨੂੰ ਤਾਂ ਉਦੋਂ ਤੱਕ ਸੇਵਾ ਉਸੇ ਤਰੀਕੇ ਨਾਲ ਚੱਲਦੀ ਰਹੇਗੀ ਹਾਂ ਬਿਲਕੁਲ ਜੀ ਪਰ ਦੂਜੇ ਲੋਕਾਂ ਦਾ ਸਹਿਯੋਗ ਆ ਨਾ ਜਿਹੜੀ ਲੋਕਾਂ ਨੇ ਮਾਇਆ ਦੇਣੀ ਆ ਜਾਂ ਲੋਕ ਕੋਈ ਸਮਾਨ ਦੇ ਰਿਹਾ ਜਿੱਦਾਂ ਵੀ ਜਿੰਮੇ ਜਿੰਮੇ ਸਾਡੇ ਕੋਲੇ ਲੋਕਾਂ ਦੀ ਮਾਇਆ ਆਊਗੀ ਜਿੱਦਾਂ ਆਉਂਦਾ ਉਹ ਉਦਾਂ ਦਾ ਕੰਮ ਚੱਲ ਜਾਓ ਲੋਕਾਂ ਦਾ ਸਹਿਯੋਗ ਤੱਕ ਆ ਜਦ ਤੱਕ ਲੋਕ ਸਹਿਯੋਗ ਦੇਣਗੇ ਕੰਮ ਚੱਲੂਗਾ ਜੀ ਲੋਕਾਂ ਨੂੰ ਕੀ ਸਨੇਹਾ ਦੇਣਾ ਚਾਹੋਂਗੇ ਵੀ ਜਿਹੜੇ ਸੇਵਾ ਕਰਨੀ ਚਾਹੁੰਦੇ ਪਰ ਉਹਨਾਂ ਨੂੰ ਸਹੀ ਰਸਤਾ ਨਹੀਂ ਸਮਝ ਲੱਗ ਰਿਹਾ ਵੀ ਕਿਸ ਤਰੀਕੇ ਨਾਲ ਸੇਵਾ ਪਹੁੰਚਾਈ ਨਿਓ ਅਬ ਇਹ ਲੱਗਾ ਦੋ ਤਿੰਨ ਦਿਨ ਤੋਂ ਇਹੀ ਕਰ ਰਹੇ ਆ ਵੀ ਤੁਸੀਂ ਕਿਸੇ ਵੀ ਐਨਜੀਓ ਨਾਲ ਕਿਸੇ ਦੀ ਸੇਵਾ ਕਰ ਸਕਦੇ ਹੋ ਇਹ ਨਹੀਂ ਕਹਿੰਦੇ ਅਸੀਂ ਵੀ ਕੋਈ ਇਕੱਲੀ ਸੇਵ ਕੰਮ ਕਰਦੀ ਆ ਬਹੁਤ ਐਨਜੀਓ ਕੰਮ ਕਰਦੀਆਂ ਨੇ ਕਿਸੇ ਵੀ ਐਨਜੀਓ ਕੋਲ ਜਾਣ ਕਿਉਂਕਿ ਹਰ ਐਨਜੀਓ ਆਪਣੇ ਤਰੀਕਿਆਂ ਨਾਲ ਕੰਮ ਕਰਦੀ ਆ ਹੈਨਾ ਜਿੱਥੇ ਉਹਨਾਂ ਨੂੰ ਵਿਸ਼ਵਾਸ ਲੱਗਦਾ ਵੀ ਇਹ ਤੇਰੀ ਵਧੀਆ ਢੀਕੇ ਕੰਮ ਹੋਇਆ ਉਹ ਵਲੰਟੀਅਰ ਹੋਣ ਸਾਡੇ ਕੋਲੇ ਸਾਨੂੰ ਵਲੰਟੀਅਰ ਦੀ ਲੋੜ ਆ ਉਹ ਨਾਲ ਜਾ ਕੇ ਕੰਮ ਕਰ ਸਕਦੇ ਆ